Guru Gobind Singh Ji ਇੱਕ ਅਣਸੁਣੀ ਸਾਖੀ। ਦਸਮ ਪਿਤਾ, ਸਾਹਿਬੇ ਕਮਾਲ, ਸਰਬੰਸਦਾਨੀ Guru Gobind Singh Ji ਦਾ ਨਾਮ ਸੁਣਦਿਆਂ ਹੀ ਸਿੱਖ ਕੌਮ ਦੇ ਹਰ ਬੱਚੇ, ਬੁੱਢੇ, ਜਵਾਨ ਦੇ ਹਿਰਦੇ ਵਿੱਚ ਇੱਕ ਅਦੁੱਤੀ ਜੋਸ਼ ਅਤੇ ਸ਼ਰਧਾ ਦੀ ਲਹਿਰ ਉੱਠ ਖੜਦੀ ਹੈ। ਉਹਨਾਂ ਦੀ ਜ਼ਿੰਦਗੀ ਦਾ ਹਰ ਪਹਿਲੂ, ਹਰ ਘਟਨਾ ਆਪਣੇ ਆਪ ਵਿੱਚ ਇੱਕ ਮਹਾਨ ਕੁਰਬਾਨੀ, ਅਦੁੱਤੀ ਦਲੇਰੀ ਅਤੇ ਅਥਾਹ ਪ੍ਰੇਮ ਦਾ ਪ੍ਰਤੀਕ ਹੈ। ਚਮਕੌਰ ਦੀ ਗੜ੍ਹੀ, ਸਰਹਿੰਦ ਦੀਆਂ ਨੀਹਾਂ, ਅਨੰਦਪੁਰ ਸਾਹਿਬ ਦਾ ਕਿਲ੍ਹਾ, ਇਹ ਸਭ ਉਹਨਾਂ ਦੇ ਜੀਵਨ ਦੇ ਅਜਿਹੇ ਪੰਨੇ ਹਨ ਜਿਨ੍ਹਾਂ ਤੋਂ ਅਸੀਂ ਸਦੀਆਂ ਤੋਂ ਪ੍ਰੇਰਣਾ ਲੈਂਦੇ ਆ ਰਹੇ ਹਾਂ। ਪਰ ਉਹਨਾਂ ਦੇ ਜੀਵਨ ਵਿੱਚ ਕੁਝ ਅਜਿਹੇ ਪਲ ਵੀ ਸਨ ਜਿਨ੍ਹਾਂ ਦਾ ਜ਼ਿਕਰ ਘੱਟ ਹੀ ਸੁਣਨ ਨੂੰ ਮਿਲਦਾ ਹੈ। ਅੱਜ ਅਸੀਂ ਇੱਕ ਅਜਿਹੀ ਹੀ ਅਣਸੁਣੀ ਸਾਖੀ ਬਾਰੇ ਗੱਲ ਕਰਾਂਗੇ ਜੋ ਉਹਨਾਂ ਦੇ ਮਾਨਵੀ ਸਰੂਪ, ਉਹਨਾਂ ਦੀ ਦੂਰਅੰਦੇਸ਼ੀ ਅਤੇ ਉਹਨਾਂ ਦੇ ਕੁਦਰਤ ਪ੍ਰੇਮ ਨੂੰ ਦਰਸਾਉਂਦੀ ਹੈ। ਇਹ ਗੱਲ ਉਸ ਸਮੇਂ ਦੀ ਹੈ ਜਦੋਂ ਗੁਰੂ ਜੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚ ਵਸ ਰਹੇ ਸਨ। ਆਲੇ ਦੁਆਲੇ ਦਾ ਇਲਾਕਾ ਹਰਿਆ ਭਰਿਆ ਸੀ ਅਤੇ ਸਤਲੁਜ ਨਦੀ ਦੀ ਕਲ-ਕਲ ਕਰਦੀ ਧਾਰਾ ਵਾਤਾਵਰਣ ਨੂੰ ਹੋਰ ਵੀ ਮਨਮੋਹਕ ਬਣਾਉਂਦੀ ਸੀ। ਗੁਰੂ ਜੀ ਜਿੱਥੇ ਇੱਕ ਪਾਸੇ ਸਿੱਖੀ ਦੇ ਪ੍ਰਚਾਰ ਅਤੇ ਫੌਜੀ ਤਿਆਰੀਆਂ ਵਿੱਚ ਰੁੱਝੇ ਰਹਿੰਦੇ ਸਨ, ਉੱਥੇ ਹੀ ਦੂਜੇ ਪਾਸੇ ਉਹਨਾਂ ਦਾ ਸੁਭਾਅ ਕੁਦਰਤ ਪ੍ਰੇਮੀ ਵੀ ਸੀ। ਉਹ ਅਕਸਰ ਸਵੇਰ ਵੇਲੇ ਜਾਂ ਸ਼ਾਮ ਨੂੰ ਇਕਾਂਤ ਵਿੱਚ ਨਦੀ ਕਿਨਾਰੇ ਜਾਂ ਨੇੜੇ ਦੇ ਜੰਗਲਾਂ ਵਿੱਚ ਵਿਚਰਦੇ ਸਨ। ਇਹ ਸਮਾਂ ਉਹਨਾਂ ਲਈ ਆਤਮ ਚਿੰਤਨ ਅਤੇ ਪਰਮਾਤਮਾ ਨਾਲ ਇੱਕਮਿਕ ਹੋਣ ਦਾ ਹੁੰਦਾ ਸੀ। ਇੱਕ ਦਿਨ ਜਦੋਂ ਗੁਰੂ ਜੀ ਸਵੇਰ ਵੇਲੇ ਸਤਲੁਜ ਦੇ ਕਿਨਾਰੇ ਘੁੰਮ ਰਹੇ ਸਨ, ਉਹਨਾਂ ਨੇ ਦੇਖਿਆ ਕਿ ਇੱਕ ਨੌਜਵਾਨ, ਸ਼ਾਇਦ ਨੇੜੇ ਦੇ ਕਿਸੇ ਪਿੰਡ ਦਾ ਵਸਨੀਕ, ਨਦੀ ਵਿੱਚੋਂ ਰੇਤ ਕੱਢ ਰਿਹਾ ਸੀ। ਇਹ ਨੌਜਵਾਨ ਬਹੁਤ ਮਿਹਨਤੀ ਪ੍ਰਤੀਤ ਹੁੰਦਾ ਸੀ, ਪਰ ਉਸ ਦੀ ਕਮਰ ਝੁਕੀ ਹੋਈ ਸੀ ਅਤੇ ਉਸ ਦੇ ਚਿਹਰੇ ਤੇ ਥਕਾਵਟ ਸਾਫ਼ ਝਲਕ ਰਹੀ ਸੀ। ਗੁਰੂ ਜੀ ਨੇ ਉਸ ਨੂੰ ਬੁਲਾਇਆ ਅਤੇ ਪੁੱਛਿਆ, "ਹੇ ਭਾਈ, ਤੂੰ ਇਹ ਕੀ ਕਰ ਰਿਹਾ ਹੈ ਅਤੇ ਇੰਨਾ ਦੁਖੀ ਕਿਉਂ ਪ੍ਰਤੀਤ ਹੋ ਰਿਹਾ ਹੈ?" ਨੌਜਵਾਨ ਨੇ ਸਤਿਕਾਰ ਸਹਿਤ ਸਿਰ ਝੁਕਾਇਆ ਅਤੇ ਬੋਲਿਆ, "ਸਤਿਗੁਰੂ ਜੀ, ਮੇਰਾ ਨਾਮ ਕਰਮ ਸਿੰਘ ਹੈ। ਮੈਂ ਰੋਜ਼ ਇਥੋਂ ਰੇਤ ਕੱਢ ਕੇ ਸ਼ਹਿਰ ਵਿੱਚ ਵੇਚਦਾ ਹਾਂ ਤਾਂ ਜੋ ਮੇਰੇ ਪਰਿਵਾਰ ਦਾ ਗੁਜ਼ਾਰਾ ਹੋ ਸਕੇ। ਪਰ ਇਹ ਕੰਮ ਬਹੁਤ ਔਖਾ ਹੈ ਅਤੇ ਮੇਰੀ ਸਿਹਤ ਦਿਨੋ-ਦਿਨ ਖਰਾਬ ਹੋ ਰਹੀ ਹੈ।" ਗੁਰੂ ਜੀ ਨੇ ਉਸ ਦੀ ਗੱਲ ਧਿਆਨ ਨਾਲ ਸੁਣੀ। ਉਹਨਾਂ ਦੇ ਚਿਹਰੇ ਤੇ ਚਿੰਤਾ ਦੇ ਹਾਵ-ਭਾਵ ਆਏ। ਉਹਨਾਂ ਨੇ ਦੇਖਿਆ ਕਿ ਕਰਮ ਸਿੰਘ ਇਕੱਲਾ ਹੀ ਇਹ ਭਾਰੀ ਕੰਮ ਕਰ ਰਿਹਾ ਸੀ। ਗੁਰੂ ਜੀ ਨੇ ਤੁਰੰਤ ਆਪਣੇ ਕੁਝ ਸਿੱਖਾਂ ਨੂੰ ਬੁਲਾਇਆ ਜੋ ਉਹਨਾਂ ਦੇ ਨਾਲ ਸਨ। ਉਹਨਾਂ ਨੇ ਉਹਨਾਂ ਨੂੰ ਹੁਕਮ ਦਿੱਤਾ, "ਦੇਖੋ, ਇਹ ਭਾਈ ਕਰਮ ਸਿੰਘ ਬਹੁਤ ਮਿਹਨਤੀ ਹੈ, ਪਰ ਇਸ ਦੀ ਮਦਦ ਦੀ ਲੋੜ ਹੈ। ਅੱਜ ਤੋਂ ਤੁਸੀਂ ਰੋਜ਼ ਸਵੇਰੇ ਇਸ ਦੀ ਮਦਦ ਲਈ ਆਇਆ ਕਰੋਗੇ। ਇਸ ਦੇ ਨਾਲ ਮਿਲ ਕੇ ਰੇਤ ਕੱਢਿਆ ਕਰੋਗੇ ਅਤੇ ਇਸ ਦਾ ਕੰਮ ਹਲਕਾ ਕਰੋਗੇ।" ਸਿੱਖ ਗੁਰੂ ਜੀ ਦੇ ਹੁਕਮ ਨੂੰ ਸਿਰ ਮੱਥੇ ਮੰਨ ਕੇ ਤੁਰੰਤ ਤਿਆਰ ਹੋ ਗਏ। ਅਗਲੇ ਹੀ ਦਿਨ ਤੋਂ ਗੁਰੂ ਜੀ ਦੇ ਕੁਝ ਸਿੱਖ ਰੋਜ਼ ਸਵੇਰੇ ਕਰਮ ਸਿੰਘ ਨਾਲ ਰੇਤ ਕੱਢਣ ਲਈ ਆਉਣ ਲੱਗੇ। ਉਹ ਸਿਰਫ ਰੇਤ ਹੀ ਨਹੀਂ ਕੱਢਦੇ ਸਨ, ਸਗੋਂ ਉਸ ਨਾਲ ਗੱਲਾਂ ਕਰਦੇ, ਉਸ ਨੂੰ ਹੌਸਲਾ ਦਿੰਦੇ ਅਤੇ ਉਸ ਦੇ ਨਾਲ ਹਾਸਾ ਮਜ਼ਾਕ ਵੀ ਕਰਦੇ। ਹੌਲੀ-ਹੌਲੀ ਕਰਮ ਸਿੰਘ ਦੀ ਥਕਾਵਟ ਘਟਣ ਲੱਗੀ ਅਤੇ ਉਸ ਦੇ ਚਿਹਰੇ ਤੇ ਮੁਸਕਾਨ ਪਰਤ ਆਈ। ਉਹ ਹੈਰਾਨ ਸੀ ਕਿ ਗੁਰੂ ਜੀ, ਜੋ ਇੰਨੇ ਵੱਡੇ ਪਾਤਸ਼ਾਹ ਹਨ, ਉਹਨਾਂ ਨੇ ਇੱਕ ਸਧਾਰਨ ਰੇਤ ਕੱਢਣ ਵਾਲੇ ਦੀ ਇੰਨੀ ਫਿਕਰ ਕਿਉਂ ਕੀਤੀ। ਕੁਝ ਦਿਨਾਂ ਬਾਅਦ ਗੁਰੂ ਜੀ ਫਿਰ ਨਦੀ ਕਿਨਾਰੇ ਆਏ। ਉਹਨਾਂ ਨੇ ਦੇਖਿਆ ਕਿ ਕਰਮ ਸਿੰਘ ਹੁਣ ਬਹੁਤ ਖੁਸ਼ ਸੀ ਅਤੇ ਉਤਸ਼ਾਹ ਨਾਲ ਕੰਮ ਕਰ ਰਿਹਾ ਸੀ। ਉਸ ਦੇ ਚਿਹਰੇ ਤੇ ਰੌਣਕ ਆ ਗਈ ਸੀ। ਗੁਰੂ ਜੀ ਉਸ ਦੇ ਕੋਲ ਗਏ ਅਤੇ ਪੁੱਛਿਆ, "ਕਿਵੇਂ ਹੋ ਕਰਮ ਸਿੰਘ? ਹੁਣ ਤੈਨੂੰ ਕਿਵੇਂ ਲੱਗਦਾ ਹੈ?"
ਕਰਮ ਸਿੰਘ ਨੇ ਹੱਥ ਜੋੜ ਕੇ ਕਿਹਾ, ਸਤਿਗੁਰ ਜੀ, ਤੁਹਾਡੀ ਮਿਹਰ ਸਦਕਾ ਮੈਂ ਬਹੁਤ ਖੁਸ਼ ਹਾਂ। ਤੁਹਾਡੇ ਸਿੱਖ ਭਾਈਚਾਰੇ ਨੇ ਮੇਰੀ ਬਹੁਤ ਮਦਦ ਕੀਤੀ ਹੈ। ਮੈਂ ਤੁਹਾਡਾ ਇਹ ਅਹਿਸਾਨ ਕਦੇ ਨਹੀਂ ਭੁੱਲ ਸਕਦਾ। ਤੁਸੀਂ ਇੱਕ ਸਧਾਰਨ ਮਨੁੱਖ ਦੀ ਪੀੜ ਨੂੰ ਸਮਝਿਆ ਅਤੇ ਉਸ ਨੂੰ ਦੂਰ ਕਰਨ ਦਾ ਯਤਨ ਕੀਤਾ। ਗੁਰੂ ਜੀ ਮੁਸਕਰਾਏ ਅਤੇ ਬੋਲੇ, ਦੇਖ ਕਰਮ ਸਿੰਘ, ਸਿੱਖੀ ਦਾ ਅਸਲ ਮਾਰਗ ਕੇਵਲ ਲੜਾਈਆਂ ਲੜਨੀਆਂ ਜਾਂ ਤਲਵਾਰ ਚਲਾਉਣਾ ਹੀ ਨਹੀਂ ਹੈ। ਸਿੱਖੀ ਦਾ ਮਾਰਗ ਤਾਂ ਮਨੁੱਖਤਾ ਦੀ ਸੇਵਾ ਕਰਨਾ ਹੈ। ਹਰ ਲੋੜਵੰਦ ਦੀ ਮਦਦ ਕਰਨਾ, ਹਰ ਦੁਖੀ ਦੀ ਪੀੜ ਨੂੰ ਸਮਝਣਾ ਅਤੇ ਉਸ ਨੂੰ ਦੂਰ ਕਰਨਾ ਹੀ ਸੱਚਾ ਧਰਮ ਹੈ। ਜੇਕਰ ਅਸੀਂ ਇੱਕ ਦੂਜੇ ਦਾ ਸਹਾਰਾ ਬਣੀਏ ਤਾਂ ਕੋਈ ਵੀ ਦੁੱਖ ਜਾਂ ਮੁਸੀਬਤ ਸਾਨੂੰ ਹਰਾ ਨਹੀਂ ਸਕਦੀ। ਇਹ ਸਾਖੀ ਬਹੁਤ ਛੋਟੀ ਹੈ, ਪਰ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਵਿਸ਼ਾਲ ਹਿਰਦੇ, ਉਹਨਾਂ ਦੀ ਅਪਾਰ ਦਇਆ ਅਤੇ ਉਹਨਾਂ ਦੇ ਮਾਨਵਤਾਵਾਦੀ ਦ੍ਰਿਸ਼ਟੀਕੋਣ ਨੂੰ ਬਿਆਨ ਕਰਦੀ ਹੈ। ਉਹ ਸਿਰਫ ਇੱਕ ਮਹਾਨ ਯੋਧਾ ਜਾਂ ਅਧਿਆਤਮਕ ਗੁਰੂ ਹੀ ਨਹੀਂ ਸਨ, ਸਗੋਂ ਇੱਕ ਸੰਵੇਦਨਸ਼ੀਲ ਇਨਸਾਨ ਵੀ ਸਨ, ਜਿਨ੍ਹਾਂ ਨੂੰ ਹਰ ਦੁਖੀ ਪ੍ਰਾਣੀ ਦੀ ਪੀੜ ਮਹਿਸੂਸ ਹੁੰਦੀ ਸੀ। ਉਹਨਾਂ ਨੇ ਆਪਣੇ ਸਿੱਖਾਂ ਨੂੰ ਸਿਰਫ ਬਾਹਰੀ ਦੁਸ਼ਮਣਾਂ ਨਾਲ ਲੜਨ ਦੀ ਪ੍ਰੇਰਣਾ ਨਹੀਂ ਦਿੱਤੀ, ਸਗੋਂ ਉਹਨਾਂ ਨੂੰ ਸੇਵਾ, ਸਹਿਯੋਗ ਅਤੇ ਪ੍ਰੇਮ ਦੇ ਮਾਰਗ ਤੇ ਚੱਲਣ ਦੀ ਵੀ ਸਿੱਖਿਆ ਦਿੱਤੀ। ਇਹ ਸਾਖੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਸਿੱਖੀ ਦਾ ਅਸਲ ਸਾਰ ਸਰਬੱਤ ਦੇ ਭਲੇ ਵਿੱਚ ਹੈ ਅਤੇ ਹਰ ਇੱਕ ਮਨੁੱਖ ਦੀ ਮਦਦ ਕਰਨਾ ਹੀ ਪ੍ਰਮਾਤਮਾ ਦੀ ਸੱਚੀ ਸੇਵਾ ਹੈ। ਇਹ ਗੁਰੂ ਜੀ ਦੇ ਜੀਵਨ ਦਾ ਇੱਕ ਅਜਿਹਾ ਪਹਿਲੂ ਹੈ ਜੋ ਸ਼ਾਇਦ ਬਹੁਤਿਆਂ ਨੇ ਨਹੀਂ ਸੁਣਿਆ ਹੋਵੇਗਾ, ਪਰ ਇਹ ਉਹਨਾਂ ਦੇ ਮਹਾਨ ਵਿਅਕਤੀਤਵ ਦੀ ਇੱਕ ਹੋਰ ਝਲਕ ਪੇਸ਼ ਕਰਦਾ ਹੈ।